ਲੁਧਿਆਣਾ ਅਤੇ ਗੁਜਰਾਤ ਦੀ ਜਿੱਤ ਤੋਂ ਬਾਅਦ ਧੂਰੀ ਸੀਐਮ ਦਫ਼ਤਰ ਅੱਗੇ ਲੱਡੂ ਵੰਡੇ ਗਏ।
ਜਿਹੜੀਆਂ ਵਿਰੋਧੀ ਧਿਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਸੀ, ਅੱਜ ਜਿੱਤ ਕੇ ਹੋਈ ਆ, ਕੀ ਕਹੋਗੇ?
ਮਾਨ ਸਰਕਾਰ ਵੱਲੋਂ ਅੱਜ ਜਿੱਤ ਸਾਡੇ ਮਾਨ ਸਰਕਾਰ ਦੇ ਕੰਮਾਂ ਨੂੰ, ਭਗਵੰਤ ਮਾਨ ਸਿੰਘ ਜੀ ਦੇ ਕੰਮਾਂ ਨੂੰ ਹੋਈ ਹੈ, ਜੋ ਅੱਜ 3.5 ਸਾਲ ਹੋ ਚੁੱਕੇ ਨੇ ਮਾਨ ਸਰਕਾਰ ਬਣੀ ਨੂੰ। ਉਹਨਾਂ ਦੇ ਕੀਤੇ ਕੰਮਾਂ ਲਈ ਹੀ ਮਾਨ ਸਰਕਾਰ ਦੇ ਲੋਕਾਂ ਨੇ ਕੰਮ ਦੇਖ ਕੇ ਮਾਨ ਸਰਕਾਰ ਨੂੰ ਜਿੱਤ ਪ੍ਰਾਪਤ ਕਰਵਾਈ ਹੈ ਲੁਧਿਆਣੇ ਪੱਛਮੀ ਜ਼ੋਨ ਦੀ, ਤੇ ਲੋਕ ਬਹੁਤ ਖੁਸ਼ ਨੇ ਮਾਨ ਸਰਕਾਰ ਦੇ ਕੰਮਾਂ ਤੋਂ। ਅੱਗੇ ਵੀ ਅਸੀਂ ਇਹੀ ਜਿੱਤ 2027 ਦੇ ਵਿੱਚ ਬਹੁਤ ਹੀ ਵੱਡੀ ਲੀਡ ਤੇ ਦੁਬਾਰਾ ਰਿਪੀਟ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜਿਹੜੀ ਲੁਧਿਆਣੇ ਜਿੱਤ ਹੋਈ ਆ ਆਮ ਆਦਮੀ ਪਾਰਟੀ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਫਤਵਾ ਦਿੱਤਾ ਲੋਕਾਂ ਨੇ। ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਆਪਦਾ ਕੀ ਕਹਿੰਦੇ ਨੇ ਵੀ ਸਹੀ ਮੰਨਦੇ ਹੋਏ ਉਹਨਾਂ ਦੀ ਦੁਬਾਰੇ ਜਿੱਤ ਦੀ ਮੋਹਰ ਲਾਈ ਆ। ਅਸੀਂ 2027 ਚ ਦੁਬਾਰਾ ਸਰਕਾਰ ਰਿਪੀਟ ਕਰੂਗੀ। ਉਹਨਾਂ ਦੇ ਕੀਤੇ ਹੋਏ ਕੰਮ ਜਿਵੇਂ ਪਾਣੀ ਦੇ ਮੁੱਦੇ ਹੋ ਗਏ, ਆਪਣਾ ਸਕੂਲਾਂ ਦੇ ਪੜ੍ਹਾਈ ਦੇ ਐਜੂਕੇਸ਼ਨ ਦੇ ਹੋ ਗਏ, ਹਸਪੀਟਲਾਂ ਦੇ ਹੋ ਗਏ। ਪਹਿਲਾਂ ਜ਼ਿਆਦਾਤਰ ਕੀ ਕਹਿੰਦੇ ਨੇ ਹਸਪੀਟਲਾਂ ਦੇ ਬਾਹਰ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ ਸੀ 24-24 ਘੰਟੇ, ਹੁਣ 8 ਵਜੇ ਵਗ ਜਾਂਦੇ ਨੇ ਉਹ, ਕਿਉਂਕਿ ਸਾਰੀ ਦਵਾਈ ਤਾਂ ਅੰਦਰੋਂ ਮਿਲਦੀ ਆ ਹਸਪੀਟਲ 'ਚ। ਹਰ ਇੱਕ ਕੰਮ ਬਹੁਤ ਵਧੀਆ ਹੋਇਆ ਸਰਕਾਰ 'ਚ ਜੀ, ਬਹੁਤ ਵਧੀਆ ਸਰਕਾਰ ਆ। ਇੱਕ ਵਾਰੀ ਲੋਕਾਂ ਨੂੰ ਹੋਰ ਮੌਕਾ ਦੇਣਾ ਚਾਹੀਦਾ ਇਹਨੂੰ।
ਕੀ ਨਾਮ ਹੈ ਜੀ?
ਦਰਸ਼ਨ ਸਿੰਘ, ਸਿੱਖਿਆ ਕੋਆਰਡੀਨੇਟਰ ਹਲਕਾ।
ਜਿਹੜੀ ਅੱਜ ਲੁਧਿਆਣੇ ਜਿੱਤ ਹੋਈ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ?
ਤੇ ਜੋ ਮਾਨ ਸਰਕਾਰ ਨੇ ਕੰਮ ਕੀਤੇ ਨੇ, ਕੰਮਾਂ ਦੀ ਬਦੌਲਤ ਹੈ ਜਿਹੜੀ ਅੱਜ ਜਿੱਤ ਹੋਈ ਹੈ, ਕਿਉਂਕਿ ਸਰਬਪੱਖੀ ਵਿਕਾਸ ਹੋ ਰਿਹਾ ਹੈ। ਜਿਵੇਂ ਸਿੱਖਿਆ ਕ੍ਰਾਂਤੀ ਲਾ ਲਓ, ਯੁੱਧ ਨਸ਼ਿਆਂ ਵਿਰੁੱਧ, ਤੇ ਉਦੋਂ ਬਾਅਦ ਕਰਪਸ਼ਨ, ਉਦੋਂ ਬਾਅਦ ਜੋ ਰਜਿਸਟਰੀਆਂ ਨੇਗੀਆਂ ਉਹ ਸੁਵਿਧਾ ਕੇਂਦਰਾਂ 'ਚ ਹੋਣ ਲਾਤੀਆਂ, ਜੋ ਕਿ ਸਰਕਾਰ ਦੇ ਜਿਹੜੇ ਕੰਮ ਬੋਲਦੇ ਨੇ। ਇਹ ਜਿਹੜੀ ਵੋਟ ਪਈ ਆ ਉਹ ਮਾਨ ਸਰਕਾਰ ਦੇ ਕੰਮਾਂ ਨੂੰ ਪਈ ਹੈ। ਭ੍ਰਿਸ਼ਟਾਚਾਰ ਖਤਮ ਕਰਤਾ ਮਾਨ ਸਰਕਾਰ ਨੇ, ਤੇ ਆਉਣ ਵਾਲੀ ਜਿਹੜੀ 2027 ਹੈ ਉਹਦੇ ਵਿੱਚ ਵੀ ਜਿਹੜੀ ਹੈ ਸਰਕਾਰ ਆ ਉਹ ਰਿਪੀਟ ਆਊਗੀ, ਕਿਉਂਕਿ ਜੋ ਲੁਧਿਆਣੇ ਜਿਮਨੀ ਚੋਣ 'ਚ ਆਪਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਜੋ ਵਰਕਰ ਆਪ ਮੁਹਾਰੇ ਗਏ ਨੇ ਉੱਥੇ, ਕਿਉਂਕਿ ਮਾਨ ਸਰਕਾਰ ਦੇ ਕੰਮ ਹੀ ਇੰਨੇ ਕੀਤੇ ਹੋਏ ਨੇ ਜੋ ਕਿ ਉਹਦੇ ਵਿਕਾਸ ਦੇ ਨਾਂ 'ਤੇ ਵੋਟ ਪਈ ਹੈ। ਇਸ ਲਈ ਅਸੀਂ ਜੋ ਵਰਕਰ ਨੇਗੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉੱਥੇ ਵੱਧ ਚੜ੍ਹ ਕੇ ਹਿੱਸਾ ਲਿਆ, ਅਤੇ ਮਾਨ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਸਰਬਪੱਖੀ ਪੰਜਾਬ ਦਾ ਕਰਾ ਕੇ ਇਹਨੂੰ ਰੰਗਲਾ ਪੰਜਾਬ ਬਣਾਤਾ, ਅਤੇ ਦੁਬਾਰਾ ਜਿਹੜੇ ਸਕੂਲਾਂ ਦੇ ਵਿੱਚ ਮਾਨ ਸਰਕਾਰ ਨੇ ਮੇਲੇ ਲੱਗਣ ਲਾਤੇ, ਜਿਹੜੇ ਕਿ ਨਸ਼ਿਆਂ ਵਾਲਿਆਂ ਨੂੰ ਕੋਈ ਹੱਥ ਨਹੀਂ ਤੀ ਪਾਉਂਦਾ, ਉਹ ਸਿਰਫ ਮਾਨ ਨੇ ਹੀ, ਜੋ ਮੁੱਖ ਮੰਤਰੀ ਦਾ ਭਗਵੰਤ ਸਿੰਘ ਮਾਨ ਨੇ ਉਹਨਾਂ ਨੇ ਪਾਏ ਨੇ। ਇਹਨਾਂ ਕੰਮਾਂ ਕਰਕੇ ਲੋਕ ਨੇ ਜਿਹੜੇ ਉਹ ਮਾਨ ਸਰਕਾਰ ਦੇ ਬਹੁਤ ਹੀ ਫਿਦਾ ਨੇ।
ਕੀ ਨਾਮ ਹੈ ਵੀਰੇ?
Amandeep Singh ji, youth block coordinator Dhuri. ਤੇ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਮਾਨ ਸਾਹਿਬ ਦੇ ਕੰਮਾਂ ਤੋਂ ਖੁਸ਼ ਹੋ ਕੇ ਜਿਹੜੀ ਅੱਜ ਲੁਧਿਆਣਾ ਪੱਛਮੀ ਦੀ ਜੋ ਸ਼ਾਨਦਾਰ ਜਿੱਤ ਹੋਈ ਆ, ਉਦੋਂ ਲੋਕਾਂ ਨੇ, ਲੁਧਿਆਣੇ ਦੇ ਲੋਕਾਂ ਨੇ ਸੀਐਮ ਸਾਹਿਬ ਦੇ ਕੰਮਾਂ ਨੂੰ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਜਿਹੜੀ ਜਿੱਤ ਸੀਐਮ ਸਾਹਿਬ ਦੇ ਅਗਵਾਈ ਦੇ ਵਿੱਚ ਉਹਨਾਂ ਦੀ ਝੋਲੀ ਪਾਈ ਆ। ਹਲਕਾ ਧੂਰੀ ਦੇ ਵਾਸੀ ਤੇ ਅਸੀਂ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਸਾਰੇ ਅਸੀਂ ਬਹੁਤ ਖੁਸ਼ ਹਾਂਗੇ। ਤੇ ਸੀਐਮ ਸਾਹਿਬ ਨੇ ਜਿਵੇਂ ਕਿ ਜਿੱਥੇ ਕਿ ਸਿੱਖਿਆ ਕ੍ਰਾਂਤੀ ਦੇ ਲਈ ਮੁਹਿੰਮ ਚਲਾਈ ਹੋਈ ਹੈ ਤੇ ਯੁੱਧ ਨਸ਼ਿਆਂ ਦੇ ਵਿਰੁੱਧ, ਉਸੇ ਤਰ੍ਹਾਂ ਹੀ ਮਾਨ ਸਾਹਿਬ ਨੇ ਆਪਣੇ ਹਲਕੇ ਦੇ ਵਿੱਚ, ਹੋਰਾਂ ਹਲਕਿਆਂ ਦੇ ਵਿੱਚ ਵੀ ਜੋ ਯੂਥ ਦੇ ਕਲੱਬ ਬਣਾ ਰਹੇ ਹਾਂ ਅਸੀਂ ਪਿੰਡਾਂ ਦੇ ਵਿੱਚ, ਸਾਰੀ ਅਸੀਂ ਬਲਾਕ ਦੇ ਕੋਆਰਡੀਨੇਟਰ ਖੜ੍ਹੇ ਆਂਗੇ ਤੇ ਸਾਰੇ ਪਿੰਡਾਂ ਦੇ ਵਿੱਚ ਯੂਥ ਦੇ ਕਲੱਬ ਬਣਾ ਕੇ ਲੋਕਾਂ, ਨੌਜਵਾਨਾਂ ਨੂੰ ਯੂਥ ਦੇ ਨਾਲ ਜੋੜਨਾ ਤੇ ਖੇਡਾਂ ਦੇ ਪ੍ਰਤੀ, ਹੋਰ ਸਮਾਜ ਭਲਾਈ ਦੇ ਕੰਮਾਂ ਦੇ ਪ੍ਰਤੀ ਨੌਜਵਾਨਾਂ ਨੂੰ ਜਾਗਰੂਕ ਕਰਾ ਕੇ, ਇਕਜੁੱਟ ਕਰਕੇ ਅਸੀਂ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਵਧੀਆ ਮੁਹਿੰਮ ਯੂਥ ਨੂੰ ਨਾਲ ਜੋੜ ਕੇ ਚੱਲਾਂਗੇ ਅਸੀਂ ਅੱਗੇ ਤੋਂ ਵੀ। ਤੇ ਬਹੁਤ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਹਲਕਾ ਧੂਰੀ ਦਿਆਂ ਨੂੰ, ਸਾਰਿਆਂ ਨੂੰ ਦੁਬਾਰਾ ਫੇਰ ਲੁਧਿਆਣਾ ਪੱਛਮੀ ਦੀ ਚੋਣ ਜਿੱਤ ਤੇ ਸੀਐਮ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਅਹੁਦੇਦਾਰਾਂ ਨੂੰ ਤੇ ਧੂਰੀ ਦੀ ਸਮੂਹ ਲੀਡਰਸ਼ਿਪ ਨੂੰ ਬਹੁਤ ਬਹੁਤ ਵਧਾਈਆਂ ਜੀ।
ਕੀ ਕਹੋਗੇ ਹਰਸ਼ ਜੀ, ਨੌਜਵਾਨ ਤੁਸੀਂ ਤੇ ਜਿੱਤ ਪ੍ਰਾਪਤ ਹੋਈ ਹੈ, ਕੀ ਮੈਸੇਜ ਦਵੋਗੇ ਆਪਣੇ ਸਾਥੀਆਂ ਨੂੰ?
ਅੱਜ ਇਹ ਜਿੱਤ ਮਾਨ ਸਰਕਾਰ ਦੇ ਕੀਤੇ ਗਏ ਕੰਮਾਂ 'ਤੇ ਮੋਹਰ ਹੈ, ਜੋ ਮਾਨ ਸਰਕਾਰ ਨੇ ਲੋਕਾਂ ਨੂੰ ਮੁਫਤ ਬਿਜਲੀ, ਸਿਹਤ ਸਹੂਲਤਾਵਾਂ ਪ੍ਰੋਵਾਈਡ ਕਰਵਾਈਆਂ ਨੇ ਅਤੇ ਲੋਕਾਂ ਦੇ ਸਰਬਪੱਖੀ ਵਿਕਾਸ ਲਈ ਪਿੰਡਾਂ ਨੂੰ ਗ੍ਰਾਂਟਾਂ ਆ ਰਹੀਆਂ ਨੇ। ਸਕੂਲਾਂ ਦੀ ਐਜੂਕੇਸ਼ਨ ਨੂੰ ਵਧੀਆ ਕਰਨ ਲਈ ਅੱਜ ਸਕੂਲਾਂ ਦੇ ਵਿੱਚ ਕੋਈ ਵੀ ਬੱਚਾ ਇੱਦਾਂ ਦਾ ਨਹੀਂ ਜਿਹੜਾ ਕੋਈ ਟਾਟ 'ਤੇ ਬੈਠ ਕੇ ਪੜ੍ਹਾਈ ਕਰਦਾ ਹੋਊਗਾ। ਹਰੇਕ ਬੱਚੇ ਲਈ ਬੈਂਚ, ਵਰਦੀਆਂ, ਬੁੱਕਸ ਜੋ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ, ਜਿਹਦੇ ਕੰਨੀ ਪੁਰਾਣੀਆਂ ਸਰਕਾਰਾਂ ਨੇ ਕਦੇ ਧਿਆਨ ਹੀ ਨਹੀਂ ਸੀ ਦਿੱਤਾ। ਅੱਜ ਉਹ ਸਰਕਾਰ ਦੇ ਕੀਤੇ ਉਹਨਾਂ ਕੰਮਾਂ 'ਤੇ ਲੋਕਾਂ ਨੇ, ਲੁਧਿਆਣਾ ਪੱਛਮੀ ਦਿਆਂ ਨੇ ਮੋਹਰ ਲਾ ਕੇ ਸਰਕਾਰ ਨੂੰ ਇਹ ਸੀਟ ਉਹਦੀ ਝੋਲੀ ਪਾਈ ਹੈ।